Punjab ਦੇ ਪਿੰਡਾਂ 'ਚ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਵਰਤਮਾਨ ਸਮੇਂ ਪੰਜਾਬ ਭਰ ਵਿੱਚ 196 ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ 135 ਨਿਰਮਾਣ ਅਧੀਨ ਹਨ। ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ 64 ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਮੁੱਖ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਈ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ।
ਅੱਜ 10 ਤੋਂ 12 ਦੂਸਰੇ ਫੇਸ ਦੀਆਂ ਜਿਹੜੀਆਂ ਗੇਮਸ ਹੈ, ਉਹਦਾ ਲਾਸਟ ਦਿਨ ਹੈ ਤੇ ਜ਼ਿਲ੍ਹਾ ਟੂਰਨਾਮੈਂਟ ਸਕੂਲਸ ਜਿਹੜਾ ਹੈ, ਉਹ ਕਾਫੀ ਦੇਰ ਤੋਂ ਕਰਵਾਇਆ ਜਾ ਰਿਹਾ ਹੈ ਇਸ ਜ਼ਿਲ੍ਹੇ ਦੇ ਵਿੱਚ। ਤੇ ਇਹਦੇ ਵਿੱਚ ਬਰਡ ਯੂਨੀਵਰਸਿਟੀ ਦੇ ਵਿੱਚ ਵੀ ਗੇਮਸ ਕਰਾਈਆਂ ਜਾ ਰਹੀਆਂ, ਜਿਹਦੇ ਵਿੱਚ ਖੋ ਖੋ, ਹੈਂਡਬਾਲ, ਰਗਬੀ, ਇੰਜੀਨੀਅਰਿੰਗ ਕਾਲਜ ਦੇ ਵਿੱਚ ਫੁੱਟਬਾਲ, ਵਾਲੀਬਾਲ, ਬਾਸਕਟਬਾਲ, ਨੈਟਬਾਲ, ਇਹ ਗੇਮਸ ਜਿਹੜੀਆਂ ਕਰਵਾਈਆਂ ਜਾ ਰਹੀਆਂ ਨੇ ਤੇ ਇਹਦੇ ਵਿੱਚ 1500 ਤੋਂ ਵੱਧ ਵਿਦਿਆਰਥੀ ਭਾਗ ਲੈ ਰਹੇ ਨੇ। ਤੇ ਇਹ ਜਿਹੜਾ ਟੂਰਨਾਮੈਂਟ ਹੈ, ਸਾਡੇ ਡੀਓ ਸਾਹਿਬ ਦੀ ਰਹਿਨੁਮਾਈ ਹੇਠ ਮੈਡਮ ਰਵਿੰਦਰ ਕੌਰ ਜੀ ਤੇ ਜਸਵੀਰ ਸਿੰਘ ਜੀ ਡੀਐਮ ਸਾਹਿਬ ਤੇ ਡਿਪਟੀ ਡੀਓ ਦੀਦਾਰ ਸਿੰਘ ਜੀ ਦੇ ਰਹਿਨੁਮਾਈ ਹੇਠ ਜ਼ਿਲ੍ਹੇ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਇਸ ਦੇ ਵਿੱਚ ਹੋਰ ਸਟਾਫ ਅਤੇ ਫਿਜ਼ੀਕਲ ਟੀਚਰ ਸਾਹਿਬਾਨ ਜਿਹੜੇ ਆਪਣੀ ਮਿਹਨਤ ਦੇ ਨਾਲ ਕੰਮ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੇ ਨੌਜਵਾਨ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਟੂਰਨਾਮੈਂਟਾਂ ਦੇ ਵਿੱਚ ਭਾਗ ਲਿਆ ਜਾਵੇ ਤੇ ਹੋਰ ਵੀ ਜਿਹੜੇ ਬੱਚੇ ਨੇ, ਕੋਈ ਵੀ ਇਹੋ ਜਿਹਾ ਬੱਚਾ ਨਾ ਹੋਵੇ ਜਿਹੜਾ ਟੂਰਨਾਮੈਂਟ ਵਿੱਚ ਭਾਗ ਨਾ ਲਵੇ, ਤਾਂ ਕਿ ਉਹਨਾਂ ਦੀ ਜਿਹੜੀ ਉਹ ਟੂਰਨਾਮੈਂਟ ਦੇ ਵਿੱਚ ਭਾਗ ਲੈ ਕੇ ਆਪਣਾ ਵਧੀਆ ਤਰੀਕੇ ਨਾਲ ਆਪਣੀ ਤੰਦਰੁਸਤੀ ਜਿਹੜੀ ਹੈ ਉਹ ਬਕਾਇਦਾ ਰੱਖਣ, ਜਿਹਦੇ ਨਾਲ ਤੰਦਰੁਸਤੀ ਰਹੂਗੀ ਤਾਂ ਹੀ ਜਿਹੜਾ ਸਾਰਾ ਕੁਝ ਚੱਲੂਗਾ ਅੱਗੇ, ਪੜ੍ਹਾਈ ਦਾ ਵੀ, ਦਿਮਾਗ ਦਾ ਵੀ ਤੇ ਫਿਜ਼ੀਕਲੀ ਵੀ ਜਿਹੜਾ ਉਹ ਬੱਚੇ, ਨੌਜਵਾਨ ਵਿਦਿਆਰਥੀ ਪੂਰਾ ਉੱਪਰ ਤੱਕ ਟੂਰਨਾਮੈਂਟ ਦੇ ਵਿੱਚ ਵੀ ਜਾਣਗੇ, ਸਟੇਟ ਦੇ ਵਿੱਚ ਵੀ, ਨੈਸ਼ਨਲ ਦੇ ਵਿੱਚ ਵੀ। ਇਹ ਸਾਰਾ ਜਿਹੜਾ ਹੈ ਉਹ ਦਾਰੋਮਦਾਰ ਸਿਹਤ ਦੇ ਨਾਲ ਡਿਪੈਂਡ ਕਰਦਾ ਹੈ। ਇਸ ਕਰਕੇ ਆਪਾਂ ਨੂੰ ਜ਼ਰੂਰ ਇਹ ਟੂਰਨਾਮੈਂਟ ਜਿਹਦੇ ਵਿੱਚ ਭਾਗ ਲੈਣਾ ਚਾਹੀਦਾ। ਤੇ ਬਾਕੀ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਡੀਐਮ ਸਾਹਿਬ ਦਾ, ਜਸਵੀਰ ਸਿੰਘ ਜੀ ਦਾ ਤੇ ਸਾਡੇ ਡੀਓ ਸਾਹਿਬ ਦਾ, ਸਭ ਦਾ ਧੰਨਵਾਦ। ਤੇ ਬਾਕੀ ਫਿਜ਼ੀਕਲ ਟੀਚਰਸ ਸਾਹਿਬਾਨ ਜਿਹੜੇ ਇੱਥੇ ਬਹੁਤ ਮਿਹਨਤ ਕਰ ਰਹੇ ਨੇ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ। ਅੱਜ 10 ਤੋਂ 12 ਦੂਸਰੇ ਫੇਸ ਦੀਆਂ ਜਿਹੜੀਆਂ ਗੇਮਸ ਹੈ, ਉਹਦਾ ਲਾਸਟ ਦਿਨ ਹੈ ਤੇ ਜ਼ਿਲ੍ਹਾ ਟੂਰਨਾਮੈਂਟ ਸਕੂਲਸ ਜਿਹੜਾ ਹੈ ਉਹ ਕਾਫੀ ਦੇਰ ਤੋਂ ਕਰਵਾਇਆ ਜਾ ਰਿਹਾ ਹੈ ਇਸ ਜ਼ਿਲ੍ਹੇ ਦੇ ਵਿੱਚ। ਤੇ ਇਹਦੇ ਵਿੱਚ ਬਰਡ ਯੂਨੀਵਰਸਿਟੀ ਦੇ ਵਿੱਚ ਵੀ ਗੇਮਸ ਕਰਾਈਆਂ ਜਾ ਰਹੀਆਂ, ਜਿਹਦੇ ਵਿੱਚ ਖੋ ਖੋ, ਹੈਂਡਬਾਲ, ਰਗਬੀ, ਇੰਜੀਨੀਅਰਿੰਗ ਕਾਲਜ ਦੇ ਵਿੱਚ ਫੁੱਟਬਾਲ, ਵਾਲੀਬਾਲ, ਬਾਸਕਟਬਾਲ, ਨੈਟਬਾਲ, ਇਹ ਗੇਮਸ ਜਿਹੜੀਆਂ ਕਰਵਾਈਆਂ ਜਾ ਰਹੀਆਂ ਨੇ। ਤੇ ਇਹਦੇ ਵਿੱਚ 1500 ਤੋਂ ਵੱਧ ਵਿਦਿਆਰਥੀ ਭਾਗ ਲੈ ਰਹੇ ਨੇ। ਤੇ ਇਹ ਜਿਹੜਾ ਟੂਰਨਾਮੈਂਟ ਹੈ, ਸਾਡੇ ਡੀਓ ਸਾਹਿਬ ਦੀ ਰਹਿਨੁਮਾਈ ਹੇਠ ਮੈਡਮ ਰਵਿੰਦਰ ਕੌਰ ਜੀ ਤੇ ਜਸਵੀਰ ਸਿੰਘ ਜੀ ਡੀਐਮ ਸਾਹਿਬ ਤੇ ਡਿਪਟੀ ਡੀਓ ਦੀਦਾਰ ਸਿੰਘ ਜੀ ਦੇ ਰਹਿਨੁਮਾਈ ਹੇਠ ਜ਼ਿਲ੍ਹੇ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਇਸ ਦੇ ਵਿੱਚ ਹੋਰ ਸਟਾਫ ਅਤੇ ਫਿਜ਼ੀਕਲ ਟੀਚਰ ਸਾਹਿਬਾਨ ਜਿਹੜੇ ਆਪਣੀ ਮਿਹਨਤ ਦੇ ਨਾਲ ਕੰਮ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੇ ਨੌਜਵਾਨ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਟੂਰਨਾਮੈਂਟਾਂ ਦੇ ਵਿੱਚ ਭਾਗ ਲਿਆ ਜਾਵੇ ਤੇ ਹੋਰ ਵੀ ਜਿਹੜੇ ਬੱਚੇ ਨੇ, ਕੋਈ ਵੀ ਇਹੋ ਜਿਹਾ ਬੱਚਾ ਨਾ ਹੋਵੇ ਜਿਹੜਾ ਟੂਰਨਾਮੈਂਟ ਵਿੱਚ ਭਾਗ ਨਾ ਲਵੇ, ਤਾਂ ਕਿ ਉਹਨਾਂ ਦੀ ਜਿਹੜੀ ਉਹ ਟੂਰਨਾਮੈਂਟ ਦੇ ਵਿੱਚ ਭਾਗ ਲੈ ਕੇ ਆਪਣਾ ਵਧੀਆ ਤਰੀਕੇ ਨਾਲ ਆਪਣੀ ਤੰਦਰੁਸਤੀ ਜਿਹੜੀ ਹੈ ਉਹ ਬਕਾਇਦਾ ਰੱਖਣ, ਜਿਹਦੇ ਨਾਲ ਤੰਦਰੁਸਤੀ ਰਹੂਗੀ ਤਾਂ ਹੀ ਜਿਹੜਾ ਸਾਰਾ ਕੁਝ ਚੱਲੂਗਾ ਅੱਗੇ, ਪੜ੍ਹਾਈ ਦਾ ਵੀ, ਦਿਮਾਗ ਦਾ ਵੀ ਤੇ ਫਿਜ਼ੀਕਲੀ ਵੀ ਜਿਹੜਾ ਉਹ ਬੱਚੇ, ਨੌਜਵਾਨ ਵਿਦਿਆਰਥੀ ਪੂਰਾ ਉੱਪਰ ਤੱਕ ਟੂਰਨਾਮੈਂਟ ਦੇ ਵਿੱਚ ਵੀ ਜਾਣਗੇ, ਸਟੇਟ ਦੇ ਵਿੱਚ ਵੀ, ਨੈਸ਼ਨਲ ਦੇ ਵਿੱਚ ਵੀ। ਇਹ ਸਾਰਾ ਜਿਹੜਾ ਹੈ ਉਹ ਦਾਰੋਮਦਾਰ ਸਿਹਤ ਦੇ ਨਾਲ ਡਿਪੈਂਡ ਕਰਦਾ ਹੈ। ਇਸ ਕਰਕੇ ਆਪਾਂ ਨੂੰ ਜ਼ਰੂਰ ਇਹ ਟੂਰਨਾਮੈਂਟ ਜਿਹਦੇ ਵਿੱਚ ਭਾਗ ਲੈਣਾ ਚਾਹੀਦਾ। ਤੇ ਬਾਕੀ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਡੀਐਮ ਸਾਹਿਬ ਦਾ, ਜਸਵੀਰ ਸਿੰਘ ਜੀ ਦਾ ਤੇ ਸਾਡੇ ਡੀਓ ਸਾਹਿਬ ਦਾ, ਸਭ ਦਾ ਧੰਨਵਾਦ। ਤੇ ਬਾਕੀ ਫਿਜ਼ੀਕਲ ਟੀਚਰਸ ਸਾਹਿਬਾਨ ਜਿਹੜੇ ਇੱਥੇ ਬਹੁਤ ਮਿਹਨਤ ਕਰ ਰਹੇ ਨੇ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ। ਅੱਜ 10 ਤੋਂ 12 ਦੂਸਰੇ ਫੇਸ ਦੀਆਂ ਜਿਹੜੀਆਂ ਗੇਮਸ ਹੈ, ਉਹਦਾ ਲਾਸਟ ਦਿਨ ਹੈ ਤੇ ਜ਼ਿਲ੍ਹਾ ਟੂਰਨਾਮੈਂਟ ਸਕੂਲਸ ਜਿਹੜਾ ਹੈ, ਉਹ ਕਾਫੀ ਦੇਰ ਤੋਂ ਕਰਵਾਇਆ ਜਾ ਰਿਹਾ ਹੈ ਇਸ ਜ਼ਿਲ੍ਹੇ ਦੇ ਵਿੱਚ। ਤੇ ਇਹਦੇ ਵਿੱਚ ਬਰਡ ਯੂਨੀਵਰਸਿਟੀ ਦੇ ਵਿੱਚ ਵੀ ਗੇਮਸ ਕਰਾਈਆਂ ਜਾ ਰਹੀਆਂ, ਜਿਹਦੇ ਵਿੱਚ ਖੋ ਖੋ, ਹੈਂਡਬਾਲ, ਰਗਬੀ, ਇੰਜੀਨੀਅਰਿੰਗ ਕਾਲਜ ਦੇ ਵਿੱਚ ਫੁੱਟਬਾਲ, ਵਾਲੀਬਾਲ, ਬਾਸਕਟਬਾਲ, ਨੈਟਬਾਲ, ਇਹ ਗੇਮਸ ਜਿਹੜੀਆਂ ਕਰਵਾਈਆਂ ਜਾ ਰਹੀਆਂ ਨੇ। ਤੇ ਇਹਦੇ ਵਿੱਚ 1500 ਤੋਂ ਵੱਧ ਵਿਦਿਆਰਥੀ ਭਾਗ ਲੈ ਰਹੇ ਨੇ। ਤੇ ਇਹ ਜਿਹੜਾ ਟੂਰਨਾਮੈਂਟ ਹੈ, ਸਾਡੇ ਡੀਓ ਸਾਹਿਬ ਦੀ ਰਹਿਨੁਮਾਈ ਹੇਠ ਮੈਡਮ ਰਵਿੰਦਰ ਕੌਰ ਜੀ ਤੇ ਜਸਵੀਰ ਸਿੰਘ ਜੀ ਡੀਐਮ ਸਾਹਿਬ ਤੇ ਡਿਪਟੀ ਡੀਓ ਦੀਦਾਰ ਸਿੰਘ ਜੀ ਦੇ ਰਹਿਨੁਮਾਈ ਹੇਠ ਜ਼ਿਲ੍ਹੇ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਇਸ ਦੇ ਵਿੱਚ ਹੋਰ ਸਟਾਫ ਅਤੇ ਫਿਜ਼ੀਕਲ ਟੀਚਰ ਸਾਹਿਬਾਨ ਜਿਹੜੇ ਆਪਣੀ ਮਿਹਨਤ ਦੇ ਨਾਲ ਕੰਮ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੇ ਨੌਜਵਾਨ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਟੂਰਨਾਮੈਂਟਾਂ ਦੇ ਵਿੱਚ ਭਾਗ ਲਿਆ ਜਾਵੇ ਤੇ ਹੋਰ ਵੀ ਜਿਹੜੇ ਬੱਚੇ ਨੇ, ਕੋਈ ਵੀ ਇਹੋ ਜਿਹਾ ਬੱਚਾ ਨਾ ਹੋਵੇ ਜਿਹੜਾ ਟੂਰਨਾਮੈਂਟ ਵਿੱਚ ਭਾਗ ਨਾ ਲਵੇ, ਤਾਂ ਕਿ ਉਹਨਾਂ ਦੀ ਜਿਹੜੀ ਉਹ ਟੂਰਨਾਮੈਂਟ ਦੇ ਵਿੱਚ ਭਾਗ ਲੈ ਕੇ ਆਪਣਾ ਵਧੀਆ ਤਰੀਕੇ ਨਾਲ ਆਪਣੀ ਤੰਦਰੁਸਤੀ ਜਿਹੜੀ ਹੈ ਉਹ ਬਕਾਇਦਾ ਰੱਖਣ, ਜਿਹਦੇ ਨਾਲ ਤੰਦਰੁਸਤੀ ਰਹੂਗੀ ਤਾਂ ਹੀ ਜਿਹੜਾ ਸਾਰਾ ਕੁਝ ਚੱਲੂਗਾ ਅੱਗੇ, ਪੜ੍ਹਾਈ ਦਾ ਵੀ, ਦਿਮਾਗ ਦਾ ਵੀ ਤੇ ਫਿਜ਼ੀਕਲੀ ਵੀ। ਜਿਹੜਾ ਉਹ ਬੱਚੇ, ਨੌਜਵਾਨ ਵਿਦਿਆਰਥੀ ਪੂਰਾ ਉੱਪਰ ਤੱਕ ਟੂਰਨਾਮੈਂਟ ਦੇ ਵਿੱਚ ਵੀ ਜਾਣਗੇ, ਸਟੇਟ ਦੇ ਵਿੱਚ ਵੀ, ਨੈਸ਼ਨਲ ਦੇ ਵਿੱਚ ਵੀ। ਇਹ ਸਾਰਾ ਜਿਹੜਾ ਹੈ ਉਹ ਦਾਰੋਮਦਾਰ ਸਿਹਤ ਦੇ ਨਾਲ ਡਿਪੈਂਡ ਕਰਦਾ ਹੈ। ਇਸ ਕਰਕੇ ਆਪਾਂ ਨੂੰ ਜ਼ਰੂਰ ਇਹ ਟੂਰਨਾਮੈਂਟ ਜਿਹਦੇ ਵਿੱਚ ਭਾਗ ਲੈਣਾ ਚਾਹੀਦਾ। ਤੇ ਬਾਕੀ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਡੀਐਮ ਸਾਹਿਬ ਦਾ, ਜਸਵੀਰ ਸਿੰਘ ਜੀ ਦਾ ਤੇ ਸਾਡੇ ਡੀਓ ਸਾਹਿਬ ਦਾ, ਸਭ ਦਾ ਧੰਨਵਾਦ। ਤੇ ਬਾਕੀ ਫਿਜ਼ੀਕਲ ਟੀਚਰਸ ਸਾਹਿਬਾਨ ਜਿਹੜੇ ਇੱਥੇ ਬਹੁਤ ਮਿਹਨਤ ਕਰ ਰਹੇ ਨੇ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ। ਅੱਜ 10 ਤੋਂ 12 ਦੂਸਰੇ ਫੇਸ ਦੀਆਂ ਜਿਹੜੀਆਂ ਗੇਮਸ ਹੈ, ਉਹਦਾ ਲਾਸਟ ਦਿਨ ਹੈ। ਤੇ ਜ਼ਿਲ੍ਹਾ ਟੂਰਨਾਮੈਂਟ ਸਕੂਲਸ ਜਿਹੜਾ ਹੈ, ਉਹ ਕਾਫੀ ਦੇਰ ਤੋਂ ਕਰਵਾਇਆ ਜਾ ਰਿਹਾ ਹੈ ਇਸ ਜ਼ਿਲ੍ਹੇ ਦੇ ਵਿੱਚ। ਤੇ ਇਹਦੇ ਵਿੱਚ ਬਰਡ ਯੂਨੀਵਰਸਿਟੀ ਦੇ ਵਿੱਚ ਵੀ ਗੇਮਸ ਕਰਾਈਆਂ ਜਾ ਰਹੀਆਂ, ਜਿਹਦੇ ਵਿੱਚ ਖੋ ਖੋ, ਹੈਂਡਬਾਲ, ਰਗਬੀ, ਇੰਜੀਨੀਅਰਿੰਗ ਕਾਲਜ ਦੇ ਵਿੱਚ ਫੁੱਟਬਾਲ, ਵਾਲੀਬਾਲ, ਬਾਸਕਟਬਾਲ, ਨੈਟਬਾਲ, ਇਹ ਗੇਮਸ ਜਿਹੜੀਆਂ ਕਰਵਾਈਆਂ ਜਾ ਰਹੀਆਂ ਨੇ। ਤੇ ਇਹਦੇ ਵਿੱਚ 1500 ਤੋਂ ਵੱਧ ਵਿਦਿਆਰਥੀ ਭਾਗ ਲੈ ਰਹੇ ਨੇ। ਤੇ ਇਹ ਜਿਹੜਾ ਟੂਰਨਾਮੈਂਟ ਹੈ, ਸਾਡੇ ਡੀਓ ਸਾਹਿਬ ਦੀ ਰਹਿਨੁਮਾਈ ਹੇਠ ਮੈਡਮ ਰਵਿੰਦਰ ਕੌਰ ਜੀ ਤੇ ਜਸਵੀਰ ਸਿੰਘ ਜੀ ਡੀਐਮ ਸਾਹਿਬ ਤੇ ਡਿਪਟੀ ਡੀਓ ਦੀਦਾਰ ਸਿੰਘ ਜੀ ਦੇ ਰਹਿਨੁਮਾਈ ਹੇਠ ਜ਼ਿਲ੍ਹੇ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਇਸ ਦੇ ਵਿੱਚ ਹੋਰ ਸਟਾਫ ਅਤੇ ਫਿਜ਼ੀਕਲ ਟੀਚਰ ਸਾਹਿਬਾਨ ਜਿਹੜੇ ਆਪਣੀ ਮਿਹਨਤ ਦੇ ਨਾਲ ਕੰਮ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੇ ਨੌਜਵਾਨ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਟੂਰਨਾਮੈਂਟਾਂ ਦੇ ਵਿੱਚ ਭਾਗ ਲਿਆ ਜਾਵੇ ਤੇ ਹੋਰ ਵੀ ਜਿਹੜੇ ਬੱਚੇ ਨੇ, ਕੋਈ ਵੀ ਇਹੋ ਜਿਹਾ ਬੱਚਾ ਨਾ ਹੋਵੇ ਜਿਹੜਾ ਟੂਰਨਾਮੈਂਟ ਵਿੱਚ ਭਾਗ ਨਾ ਲਵੇ, ਤਾਂ ਕਿ ਉਹਨਾਂ ਦੀ ਜਿਹੜੀ ਉਹ ਟੂਰਨਾਮੈਂਟ ਦੇ ਵਿੱਚ ਭਾਗ ਲੈ ਕੇ ਆਪਣਾ ਵਧੀਆ ਤਰੀਕੇ ਨਾਲ ਆਪਣੀ ਤੰਦਰੁਸਤੀ ਜਿਹੜੀ ਹੈ ਉਹ ਬਕਾਇਦਾ ਰੱਖਣ, ਜਿਹਦੇ ਨਾਲ ਤੰਦਰੁਸਤੀ ਰਹੂਗੀ ਤਾਂ ਹੀ ਜਿਹੜਾ ਸਾਰਾ ਕੁਝ ਚੱਲੂਗਾ ਅੱਗੇ, ਪੜ੍ਹਾਈ ਦਾ ਵੀ, ਦਿਮਾਗ ਦਾ ਵੀ ਤੇ ਫਿਜ਼ੀਕਲੀ ਵੀ। ਜਿਹੜਾ ਉਹ ਬੱਚੇ, ਨੌਜਵਾਨ ਵਿਦਿਆਰਥੀ ਪੂਰਾ ਉੱਪਰ ਤੱਕ ਟੂਰਨਾਮੈਂਟ ਦੇ ਵਿੱਚ ਵੀ ਜਾਣਗੇ, ਸਟੇਟ ਦੇ ਵਿੱਚ ਵੀ, ਨੈਸ਼ਨਲ ਦੇ ਵਿੱਚ ਵੀ। ਇਹ ਸਾਰਾ ਜਿਹੜਾ ਹੈ ਉਹ ਦਾਰੋਮਦਾਰ ਸਿਹਤ ਦੇ ਨਾਲ ਡਿਪੈਂਡ ਕਰਦਾ ਹੈ। ਇਸ ਕਰਕੇ ਆਪਾਂ ਨੂੰ ਜ਼ਰੂਰ ਇਹ ਟੂਰਨਾਮੈਂਟ ਜਿਹਦੇ ਵਿੱਚ ਭਾਗ ਲੈਣਾ ਚਾਹੀਦਾ। ਤੇ ਬਾਕੀ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਡੀਐਮ ਸਾਹਿਬ ਦਾ, ਜਸਵੀਰ ਸਿੰਘ ਜੀ ਦਾ ਤੇ ਸਾਡੇ ਡੀਓ ਸਾਹਿਬ ਦਾ, ਸਭ ਦਾ ਧੰਨਵਾਦ। ਤੇ ਬਾਕੀ ਫਿਜ਼ੀਕਲ ਟੀਚਰਸ ਸਾਹਿਬਾਨ ਜਿਹੜੇ ਇੱਥੇ ਬਹੁਤ ਮਿਹਨਤ ਕਰ ਰਹੇ ਨੇ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ।